Amritsar Khemkaran railway ਮਾਰਗ ਤੇ ਚੱਲਣ ਵਾਲੀ DMU ਗੱਡੀ ਛੋਟੀ ਹੋਣ ਦੇ ਕਾਰਨ ਯਾਤਰੂਆਂ ਨੂੰ ਅਕਸਰ ਹੀ ਆਪਣੀ ਜਾਨ ਜੋਖਮ ਵਿੱਚ ਪਾ ਕੇ ਛੱਤ ਤੇ ਬੈਠ ਕੇ ਸਫ਼ਰ ਕਰਨ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਆਲਮ ਇਹ ਹੈ ਕਿ ਕਈ ਮੁਸਾਫਿਰ ਤਾਂ ਗੱਡੀ ਦੇ ਵਿੱਚ ਭੀੜ ਹੋਣ ਦੇ ਕਾਰਨ ਗੱਡੀ ਵਿੱਚ ਸਵਾਰ ਹੋਣ ਤੋਂ ਵੀ ਰਹਿ ਜਾਂਦੇ ਨੇ। ਯਾਤਰੂਆਂ ਵੱਲੋਂ ਰੇਲਵੇ ਤੋਂ ਵੱਡੀ ਗੱਡੀ ਚਲਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਨਾਮ ਸਰ ਹੈਪੀ ਸ਼ਰਮਾ। ਸਰ ਇਹੀ ਹੈ ਕਿ ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਹਮੇਸ਼ਾ ਟ੍ਰੇਨ ਥੋੜ੍ਹੀ ਲੰਬੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਵੀ ਆਉਂਦੇ ਹਾਂ ਹਮੇਸ਼ਾ ਇੱਕ ਤਾਂ ਭੀੜ ਬਹੁਤ ਹੁੰਦੀ ਆ ਅਤੇ ਜਿੰਨੇ ਕਾਫੀ ਮੁੰਡੇ ਹੁੰਦੇ ਜਿਹੜੇ ਬਾਹਰ ਲਮਕ ਕੇ ਆਉਂਦੇ ਆ, ਇੱਦਾਂ ਬਾਹਰ ਬਾਰੀ ਦੇ ਨਾਲ ਹੁੰਦੇ ਆ, ਉਹ ਚੰਗਾ ਨਹੀਂ ਲੱਗਦਾ। ਕਿਸੇ ਵੇਲੇ ਕੋਈ ਵੀ ਨੁਕਸਾਨ ਹੋ ਸਕਦਾ।
ਮਿਸਹੈਪਨਿੰਗ ਹੋ ਸਕਦੀ ਹੈ।
ਹਾਂਜੀ, ਇੱਦਾਂ ਪਰ ਨਹੀਂ, ਫਿਰ ਵੀ ਡਰ ਲੱਗਦਾ ਬਹੁਤ ਜ਼ਿਆਦਾ।
ਤੇ
ਛੱਤ 'ਤੇ ਵੀ ਬਹੁਤ ਜ਼ਿਆਦਾ ਬੈਠਦੇ, ਪਰ ਹੁਣ ਥੋੜ੍ਹਾ ਬਹੁਤ ਘਟਿਆ, ਪਰ ਫਿਰ ਵੀ ਲੋਕ ਕਾਫੀ ਜਣੇ ਛੱਤ 'ਤੇ ਬੈਠ ਜਾਂਦੇ ਆ।
ਕੀ ਮੰਗ ਕਰਦੇ ਰੇਲਵੇ ਵਿਭਾਗ ਤੋਂ, ਕਿ ਕਿੰਨੇ ਕੁ ਡੱਬੇ ਹੋਣੇ ਚਾਹੀਦੇ ਆ?
ਕਮ ਸੇ ਕਮ ਨਹੀਂ ਤਾਂ ਇਸ ਜਦੋਂ ਇੱਧਰ ਆਉਂਦੀ ਟ੍ਰੇਨ ਥੋੜ੍ਹੀ ਬਹੁਤ ਲੰਬੀ ਹੋਣੀ ਚਾਹੀਦੀ ਹੈ। ਹੁਣ ਤਾਂ ਸਿਰਫ ਤਿੰਨ ਹੀ ਡੱਬੇ ਸੀਗੇ, ਕਮ ਸੇ ਕਮ ਨਹੀਂ ਤਾਂ ਪੰਜ ਡੱਬੇ ਤਾਂ ਹੋਣੇ ਚਾਹੀਦੇ ਆ।
Thank.
ਮੇਰਾ ਨਾਮ ਸੁਰਿੰਦਰ Singh.
ਇਹ
ਮੈਂ 816, ਹਾਂਜੀ, RPF।
RPF sir, ਇਹ ਜਿਹੜਾ ਹੁਣ ਟ੍ਰੇਨ ਵੇਖਣ ਨੂੰ ਮਿਲ ਰਹੀ ਆ, ਲੋਕ ਛੱਤਾਂ 'ਤੇ ਬੈਠੇ ਆ, ਲਮਕੇ ਆ, ਉਹਨਾਂ ਦੀ ਜਾਨ ਦਾ ਖਤਰਾ ਵਾ।
ਨਹੀਂ, ਅਸੀਂ ਰੋਕਦੇ ਸਮੇਂ ਸਮੇਂ ਨਾਲ ਇਹਨਾਂ ਦੇ ਬਣਾਈ ਦੇ ਆ, ਆਪਣੇ ਚਲਾਨ ਕਰਦੇ ਹਾਂ ਜਦੋਂ ਆਉਂਦੇ ਆ। ਮੱਸਿਆ ਦੇ ਵਿੱਚ ਜ਼ਿਆਦਾ ਬਾਅਦ ਵਿੱਚ ਡੱਬੇ ਛੋਟੇ ਥੋੜ੍ਹੇ ਹੋਣ ਕਰਕੇ ਹੁਣ ਛੋਟੇ ਬੰਦਿਆਂ ਦਾ ਜਿਹੜਾ ਹੈਗਾ ਉਹ ਮੱਸਿਆ ਦਾ ਕਰਕੇ ਸਾਰੇ ਫਿਰ
ਜ਼ਿਆਦਾ ਬੈਠ ਜਾਂਦੇ ਆ।
ਜ਼ਿਆਦਾ ਬੈਠ ਜਾਂਦੇ ਨੇ।
ਅਤੇ ਜਿੱਦਾਂ
ਵੈਸੇ ਨਾਰਮਲੀ ਨਹੀਂ ਬੈਠਦੇ ਕਦੀ ਵੀ।
ਪਰ ਡੱਬੇ ਜਦੋਂ ਵੇਖਣ ਨੂੰ ਮਿਲਿਆ ਵਾ, ਜਦੋਂ ਮੱਸਿਆ ਜਾਂ ਚੌਦਿਆਂ ਵਾ ਡੱਬੇ ਘੱਟ ਜਾਂਦੇ ਨੇ, ਅੱਗੇ ਪਿੱਛੋਂ 6 ਹੁੰਦੇ ਨੇ, ਇਹ ਕੀ ਸਰ ਮਾਮਲਾ ਹੈਗਾ?
ਇਹ ਤੇ ਉਹਨਾਂ ਨੂੰ ਆਪਣੇ ਜਿਹੜੇ ਵਿਭਾਗ ਆ ਉਹਨਾਂ ਨੂੰ ਪਤਾ ਵਾ ਵੀ ਕਿ ਕਿਸ ਮਤਲਬ ਟਰੈਕ 'ਚ ਆਪਾਂ ਰੈਕ ਮਿਲਦਾ, ਉਹ ਕਿਸ ਤਰ੍ਹਾਂ ਆਉਂਦਾ। ਇਹਦੇ ਬਾਰੇ ਉਹ ਤੁਹਾਨੂੰ ਸਿਸਟਮ ਜਾਂ ਉੱਤਲਾ ਵਿਭਾਗ ਹੀ ਜਾਣਕਾਰੀ ਦੇ ਸਕਦਾ।
ਮਤਲਬ ਤੁਸੀਂ ਮੰਗ ਕਰਦੇ ਹੋ ਕਿ 6 ਡੱਬੇ ਹੋਣੇ ਚਾਹੀਦੇ ਆ?
ਅਸੀਂ ਬਿਲਕੁਲ ਕਰਦੇ ਹਾਂ ਜੀ, ਪਬਲਿਕ ਨੂੰ ਪਬਲਿਕ ਹੁੰਦੀ ਤਕਲੀਫ, ਕਰਦੇ ਹਾਂ ਮੰਗ।
ਜੀ। ਅਤੇ ਜਿਵੇਂ ਹੁਣ ਵੇਖਣ ਨੂੰ ਮਿਲਿਆ, ਕਿਸੇ ਦਾ ਚਲਾਨ ਕੀਤਾ ਤੁਸੀਂ, ਉੱਪਰੋਂ ਕੋਈ ਥੱਲੇ ਗਏ ਆ ਉੱਧਰ?
ਹਾਂਜੀ। ਨਹੀਂ, ਅੱਜ ਮੱਸਿਆ ਕਰਕੇ ਫਿਰ ਚਲਾਨ ਇਸ ਕਰਕੇ ਕੀਤੇ ਵੀ ਸਾਰੀ ਦੁਨੀਆ ਜਿਹੜੀ ਆ ਜ਼ਿਆਦਾ ਤਾਦਾਦ ਵਿੱਚ ਹੀ ਹੈ, ਸ਼ਰਧਾਲੂ ਕਰਕੇ ਆ, ਅਤੇ ਉਹਦੇ ਵਿੱਚ ਜ਼ਿਆਦਾ ਹੰਗਾਮਾ ਹੋਣ ਦਾ ਵੀ ਖਤਰਾ ਹੁੰਦਾ।
ਸ਼ਰਧਾਲੂ ਨੇ। ਨਾ।
ਹਾਂਜੀ, ਜਿਹੜੀ ਪਬਲਿਕ ਇਕੱਠੀ ਹੋ ਜਾਂਦੀ ਹੈ ਅਤੇ ਇਸ ਕਰਕੇ ਵੇਖੋ ਜੀ, ਗਲਤੀ ਤਾਂ ਤੁਹਾਡੀ ਹੈ, ਤੁਸੀਂ ਡੱਬੇ ਜ਼ਿਆਦਾ ਨਹੀਂ ਲਾਉਂਦੇ, ਅਸੀਂ ਕੀ ਕਰੀਏ। ਅਤੇ ਵੈਸੇ ਨੋਰਮਲ ਜਿਹੜੀ ਹੈਗੀ ਆ ਮੱਸਿਆ ਨੂੰ ਛੱਡ ਕੇ ਕਦੀ ਵੀ ਇਹ ਮਤਲਬ ਉੱਤੇ ਨਹੀਂ ਚੜ੍ਹ ਕੇ ਆਉਂਦੇ। ਉਹ ਜੇ ਆਉਂਦੇ ਆ ਤਾਂ ਫਿਰ ਚਲਾਨ ਬਣਾ ਦਿੰਦੇ ਇਸ ਵਿੱਚ।
ਇੱਕ ਇੱਕ ਚਲਾਨ ਕਿੰਨੇ ਦਾ ਹੁੰਦਾ ਜੀ?
ਇਹ ਕੋਰਟ ਵਿੱਚ ਚਲਾਨ ਕੋਰਟ ਕਰਦਾ ਜੀ, ਚਾਹੇ ਉਹ 500 ਕਰਦੇ ਜਾਂ 200 ਰੁਪਏ, ਕੋਰਟ 'ਤੇ ਡਿਪੈਂਡ ਹੈ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web TV.
Audio Jungle.